ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਕਿਸਾਨ ਭਰਾਵਾਂ ਨੂੰ, ਹੋਰ ਸਾਰੇ ਵੀਰ ਠੀਕ ਠਾਕ ਜੀ? ਤੇ ਇਹ ਆ ਜੀ ਆਪਣਾ ਸਾਵਾ ਪੰਝੱਤਰ ਜ਼ੀਰੋ ਇੱਕ ਝੋਨਾ। ਇਹਨੂੰ ਅੱਜ ਤੀਸਰੀ ਡੋਜ਼ ਦੇਣ ਲੱਗੇ ਆ ਆਪਾਂ, ਤੀਸਰੀ ਖਾਦ ਪਾਉਣ ਲੱਗੇ ਆ। ਦੋ ਯੂਰੀਆ ਅੱਗੇ ਪੈ ਗਈਆਂ, ਇੱਕ ਇੱਕ ਬੈਗ ਕੱਦੂ ਕਰਨ ਵਾਲੇ ਪੈ ਗਿਆ, ਉਹਦੀ ਵੀਡੀਓ ਆਪਾਂ ਪਾਈ ਸੀ। ਇੱਕ ਇੱਕ ਬੈਗ ਆਪਾਂ ਬਾਅਦ ਦੇ ਵਿੱਚ ਪਾਤਾ ਸੀ। ਉਹਦੇ ਨਾਲ ਜਿੰਕੋ ਪਾਈ ਅੱਠ ਅੱਠ ਕਿਲੋ, ਜਿੰਕ ਦੀ ਥਾਂ ਤੇ ਜਿੰਕੋ ਅਸੀਂ ਵਰਤਦੇ ਹੁੰਦੇ ਕੁਝ। ਤੇ ਅੱਜ ਇਹਨੂੰ ਪਾਉਣ ਲੱਗੇ ਆ ਤੀਸਰੀ ਡੋਜ਼। ਤੇ ਮੌਸਮ ਵੀ ਪੂਰਾ ਅੱਜ ਹੋ ਗਈ ਵਧੀਆ ਹੋਇਆ ਫਿਰਦਾ, ਬੱਦਲਵਾਈ ਹੋ ਗਈ ਆ ਤੇ ਬੱਦਲ ਪੂਰਾ ਵੇਖੋ, ਅੱਜ ਬਾਰਿਸ਼ ਵੀ ਆਊਗੀ। ਤੇ ਇਹ ਜਿਹੜਾ ਝੋਨਾ ਕੋਈ ਤੇਈ ਕੁ ਦਿਨ ਦਾ ਹੋ ਗਿਆ। ਜਿਵੇਂ ਅਸੀਂ ਕਹਿੰਦੇ ਹੁੰਦੇ ਆ ਨਾ ਕਿ ਅਸੀਂ ਜਿਹੜੇ ਪੱਚੀ ਕੁ ਦਿਨ ਤੱਕ ਖਾਦ ਪੂਰੀ ਕਰ ਦਿੰਦੇ ਹੁੰਦੇ ਜ਼ਿਆਦਾਤਰ, ਪੱਚੀ ਅਠਾਈ ਦਿਨ ਤੱਕ ਬਸ। ਤੇ ਇਹ ਅੱਜ ਤੇਈ ਜਾਂ ਚੌਵੀ ਦਿਨ ਦਾ ਇੱਥੇ ਕੀ ਹੋ ਗਿਆ, ਤੇ ਇਹਨੂੰ ਤੇਈ ਚੌਵੀ ਦਿਨ ਤੇ ਹੀ ਅੱਜ ਖਾਦ ਖਤਮ ਕਰ ਦੇਣ ਲੱਗੇ ਇਸ ਝੋਨੇ ਨੂੰ। ਜ਼ਿਆਦਾ ਲੇਟ ਨਹੀਂ ਕਰਨਾ, ਤੇਈ ਚੌਵੀ ਦਿਨ ਤੇ ਹੀ ਖਾਦ ਇਹਨੂੰ ਖਤਮ ਕਰ ਦੇਣ ਲੱਗੇ ਆ। ਤੇ ਤੀਸਰੀ ਡੋਜ਼ ਪਾਉਣ ਲੱਗੇ ਆ। ਪਹਿਲੀ ਯੂਰੀਆ ਨੂੰ ਪਾਈ ਇੱਕ ਇੱਕ ਬੈਗ ਆਖਰੀ ਰੋਟਾਵੀਟਰ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਪਾਈ ਸੀ ਤੀਹ ਤੀਹ ਕਿਲੋ ਨਾਲ ਅੱਠ ਅੱਠ ਕਿਲੋ ਜਿੰਕੋ। ਤੇ ਅੱਜ ਤੁਹਾਨੂੰ ਦੱਸਦੇ ਆ ਜੀ ਕਿੰਨੀ ਕਿੰਨੀ ਯੂਰੀਆ ਪਾਉਣ ਲੱਗੇ ਆ। ਝੋਨਾ ਜੀ ਸਾਰਾ ਪੰਝੱਤਰ ਜ਼ੀਰੋ ਇੱਕ, ਇਹ ਆ ਜੀ ਸਾਵਾ ਦਾ ਪੰਝੱਤਰ ਜ਼ੀਰੋ ਇੱਕ। ਤੇ ਇਹਦੇ ਨਾਲ ਅੱਜ ਅਸੀਂ ਚਾਰ ਚਾਰ ਕਿਲੋ ਪਾਉਣ ਲੱਗੇ ਆ ਜੀ। ਆਹ ਵੇਖੋ, ਤੀਹ ਤੀਹ ਕਿਲੋ ਯੂਰੀਆ ਫੇਰ ਪਾਉਣੀ ਆ। ਯੂਰੀਆ ਦੀ ਡੋਜ਼ ਅਸੀਂ ਤੀਹ ਤੀਹ ਕਿਲੋ ਰੱਖਣੀ ਸਿਰਫ, ਜਿਹੜੇ ਦੋ ਬੈਗ ਆ ਤਿੰਨਾਂ ਤਿੰਨਾਂ ਕਿੱਲਿਆਂ 'ਚ, ਤੇ ਨਾਲ ਤਿੰਨ ਦੋਵਾਂ ਬੈਗਾਂ 'ਚ ਤਿੰਨ ਤਿੰਨ ਪੈਕਟ ਲਾ ਕੇ ਸੈਰਨ ਦੇ। ਆਈ ਪੀ ਐਲ ਦਾ ਹੁੰਦਾ ਸੈਰਨ। ਚਲੋ ਪੈਕਿੰਗ ਹੁਣ ਨਵੀਂ ਆ ਗਈ ਆ, ਪਹਿਲੀ ਪੈਕਿੰਗ ਆ, ਨਵੀਂ ਪੈਕਿੰਗ ਵੀ ਆ ਗਈ ਇਹਦੀ ਹੁਣ। ਤੇ ਇਹ ਅਸੀਂ ਪਾਉਣ ਲੱਗੇ ਆ ਜੀ ਨਾਲ ਸੀਵੀਡ ਹੁੰਦਾ ਇਹ 'ਚ, ਤੇ ਫੈਰਸ ਸਲਫੇਟ ਹੁੰਦਾ ਹੈ, ਐਲੀਮੈਂਟਲ ਸਲਫਰ ਹੁੰਦਾ ਹੈ, ਤੇ ਬੈਂਟਰੋਨੇਟ ਗ੍ਰੈਨੂਅਲ ਦੇ ਵਿੱਚ ਇਹ ਆਉਂਦਾ ਜੀ। ਤੇ ਇਹਦੀ ਜਿਹੜੀ ਪੈਕਿੰਗ ਆ ਚਾਰ ਕਿਲੋ ਦੀ ਆ, ਤੇ ਚਾਰ ਚਾਰ ਕਿਲੋ ਦੇ ਹਿਸਾਬ ਨਾਲ ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਪਾਉਣ ਲੱਗੇ ਆ। ਇੱਧਰ ਆ ਜੀ ਆਪਣਾ ਸਾਵਾ ਪੰਝੱਤਰ ਜ਼ੀਰੋ ਇੱਕ, ਇੱਧਰ ਵੀ ਸਾਵਾ, ਇੱਧਰ ਆ ਵੀ ਖਾਦ ਅਸੀਂ ਪਾਉਂਦਾ ਏ, ਇਹ ਵੀ ਸਾਵਾ ਪੰਝੱਤਰ ਜ਼ੀਰੋ ਇੱਕ ਸਾਰਾ। ਤੇ ਇਹਨੂੰ ਸਿਰਫ ਇੱਕ ਬੈਗ ਪਹਿਲੋਂ ਪਿਆ ਸੀ ਆਖਰੀ ਰੋਟਾਵੇਟਰ ਫੇਰਨ ਤੋਂ ਪਹਿਲੋਂ, ਤੇ ਇੱਕ ਬੈਗ ਦੂਸਰਾ, ਇੱਕ ਇੱਕ ਬੈਗ ਇਹਨੂੰ ਜਿਹੜਾ ਆਪਾਂ ਆਖਰੀ ਰੋਟਾਵੇਟਰ ਫੇਰਿਆ ਉਹਦੇ ਅਗਾੜੀ ਪੈ ਗਿਆ ਸੀ। ਤੇ ਤੀਹ ਤੀਹ ਕਿਲੋ ਖਾਦ ਸਿਰਫ ਉੱਪਰ ਪਈ ਹਾਲੇ ਤੱਕ ਇਹਦੇ। ਤੇ ਤੇਈ ਕੁ ਦਿਨ ਤੱਕ, ਤੇਈ ਚੌਵੀ ਇੱਥੇ ਗਈ ਝੋਨਾ ਹੋ ਗਿਆ। ਤੇ ਬਾਕੀ ਜਿਹੜੇ ਭਰਾ ਕਈ ਕਹਿੰਦੇ ਸੀ ਕਿ ਥੱਲੇ ਪਈ ਯੂਰੀਆ ਦਾ ਫਾਇਦਾ ਨਹੀਂ ਆ, ਵੇਖ ਲਓ ਉੱਪਰ ਸਿਰਫ ਇਹਨੂੰ ਤੀਹ ਤੀਹ ਕਿਲੋ ਯੂਰੀਆ ਹਾਲੇ ਤੱਕ ਪਈ, ਤੇ ਤੀਹ ਤੀਹ ਕਿਲੋ ਅੱਜ ਪਾਉਣ ਲੱਗੇ ਆ ਆਖਰੀ ਯੂਰੀਆ। ਯੂਰੀਆ ਦੀ ਖਤਮ, ਇੱਕ ਸੌ ਪੈਂਤੀ ਚਾਲੀ ਦਿਨ ਦੀ ਵੈਰਾਈਟੀ ਆ। ਜਿਵੇਂ ਕਈ ਵੀਰ ਕਹਿੰਦੇ ਸੀ ਕਿ ਯੂਰੀਆ ਲੰਮੀ ਲੈ ਕੇ ਜਾਣੀ ਚਾਹੀਦੀ, ਕੋਈ ਲੰਮੀ ਨਹੀਂ। ਜਿਹੜਾ ਮਹੀਨੇ ਦੇ ਵਿੱਚ ਇੱਕ ਬੂਝਾ ਕਰ ਗਿਆ ਨਾ, ਆਪਣਾ ਫਟਾਰਾ ਕੱਢ ਗਿਆ, ਉਸੇ ਹੀ ਨਾਲੀ ਨੂੰ ਤੁਸੀਂ ਵੇਖਿਓ ਮੁੰਜਰ ਆਉਣੀ ਆ। ਜਿਹੜਾ ਮਹੀਨੇ ਤੋਂ ਬਾਅਦ ਆਪਣੇ ਝੋਨੇ ਨੇ ਫਟਾਰਾ ਕੀਤਾ ਨਾ, ਤੇ ਉਹਨੂੰ ਕੋਈ ਵੇਖਿਓ, ਉਦਾਂ ਹੀ ਰਹਿ ਜਾਣਾ ਖਾਲੀ ਜਿਹੜੀ ਜ਼ਿਆਦੀ ਫੋਟ ਆ, ਉਹਨੂੰ ਜਿਹੜਾ ਮਹੀਨੇ ਤੱਕ ਫਟਾਰਾ ਹੋ ਗਿਆ ਹੋ ਗਿਆ। ਉਹੀ ਨਾਲੀਆਂ ਨੂੰ ਵਧੀਆ ਮੰਜਰ ਪਊ, ਤੰਦਰੁਸਤ ਮੰਜਰ ਪਊਗੀ ਵਧੀਆ। ਤੇ ਇਹ ਕਰਕੇ ਆਪਾਂ ਤੇ ਯੂਰੀਆ ਕਰ ਦਿੰਦੇ ਨੇ ਮਹੀਨੇ ਤੋਂ ਪਹਿਲਾਂ ਪਹਿਲਾਂ ਖਤਮ। ਚਲੋ ਇਹਦੀ ਤੇ ਪੱਚੀਆਂ ਦਿਨਾਂ ਤੋਂ ਪਹਿਲਾਂ ਉਹ ਚੱਲੀ ਆ। ਇੱਕ ਸੌ ਪੈਂਤੀ ਦਿਨ ਦੀ ਇਹ ਵੀ ਵੈਰਾਈਟੀ ਆ ਜੀ ਪੰਝੱਤਰ ਜ਼ੀਰੋ ਇੱਕ ਦੀ। ਤੇ ਇਹਦੀ ਜਿਹੜੀ ਪਨੀਰੀ ਅਸੀਂ ਪੱਚੀਆਂ ਕੁ ਦਿਨਾਂ ਦੀ ਲਾਤੀ, ਪੱਚੀਆਂ ਕੁ ਦਿਨਾਂ ਦੀ ਪਨੀਰੀ ਲਾਤੀ। ਤੇ ਇਹਨੂੰ ਖਾਦ ਜੇ ਆਪਾਂ ਹਿਸਾਬ ਲਾਈਏ ਤਾਂ ਦੋ ਬੈਗ ਤੇ ਪੰਦਰਾਂ ਪੰਦਰਾਂ ਕਿਲੋ ਖਾਦ ਪੈਣੀ ਸਾਰੀ ਸਿਰਫ, ਹੋਰ ਕੁਝ ਨਹੀਂ ਪਾਇਆ। ਮੱਕੀ ਵਾਲੇ ਖੇਤ ਆ, ਜਿਵੇਂ ਕਹਿੰਦੇ ਨਾ ਮੱਕੀ ਵਾਲੇ ਖੇਤਾਂ 'ਚ ਝੋਨਾ ਤੁਰਦਾ ਨਹੀਂ, ਬੜਾ ਔਖਾ ਤੁਰਦਾ। ਵੇਖ ਲਓ, ਸਿਰਫ ਤੀਹ ਤੀਹ ਕਿਲੋ ਯੂਰੀਆ ਪਈ ਜੇ ਉੱਪਰ, ਮੱਕੀ ਵਾਲੇ ਖੇਤ ਹੀ ਆ ਇਹ। ਤੇ ਸੈਰਨ ਪਾਉਂਦਾ ਹੁਣ ਨਾਲ ਅੱਠ ਅੱਠ ਕਿਲੋ ਜਿੰਕੋ ਪਾਈ, ਹੋਰ ਕੁਝ ਨਹੀਂ ਪਾਇਆ। ਨਾ ਕੋਈ ਇਹ 'ਚ ਪੋਟਾਸ਼ ਪਾਉਣੀ ਆਪਾਂ, ਕਿਉਂਕਿ ਗਾਜਰ ਵਾਲੇ ਖੇਤ ਹੀ, ਗਾਜਰ ਤੋਂ ਬਾਅਦ ਮੱਕੀ, ਗਾਜਰ 'ਚ ਵੀ ਪੋਟਾਸ਼ ਪਈ ਹੁੰਦੀ ਆ, ਮੱਕੀ ਦੇ ਵਿੱਚ ਵੀ ਪੋਟਾਸ਼ ਪਈ ਹੁੰਦੀ ਆ। ਤੇ ਨਾ ਕੋਈ ਇਹ 'ਚ ਚਲੋ ਡਾਇਆ ਤੇ ਆਪਾਂ ਜੀ ਉਹ ਪਾਉਂਦੇ ਨਹੀਂ ਝੋਨੇ ਦੇ ਵਿੱਚ, ਨਾ ਕੋਈ ਡਾਇਆ, ਨਾ ਕੋਈ ਪੋਟਾਸ਼, ਨਾ ਕੋਈ ਸਲਫਰ, ਸਿਰਫ ਜਿੰਕ ਪਾਈ ਆ, ਉਹ ਜਿੰਕੋ ਪਾਈ ਆਈ ਪੀ ਐਲ ਦੀ ਅੱਠ ਅੱਠ ਕਿਲੋ। ਤੇ ਅੱਜ ਸੈਰਨ ਪਾਉਣ ਲੱਗੇ ਆ ਵੀ ਮੱਕੀ ਵਾਲੇ ਖੇਤਾਂ 'ਚ ਅਸੀਂ ਪਾਉਂਦੇ ਹੁੰਦੇ ਆ ਸੈਰਨ। ਤੇ ਉਹ ਜੀ ਇਹ ਜੇ ਤੀਸਰੀ ਡੋਜ਼ ਤੇ ਆਖਰੀ ਡੋਜ਼। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਨੂੰ।